ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ। ਸੋਹਣੀਆਂ ਵੈੜਾਂ, ਚੰਗੇ ਰੰਗ ਰੂਪ ਵਾਲੀਆਂ ਦਿਖਾਉਣੀਆਂ, ਦੋਵੇਂ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਜੋਤਾ ਜੀ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਪਿੰਡ ਮਾਨਖਹਿਰਾ।
ਠੀਕ ਹੈ।
ਨੇੜੇ ਫਤਿਹਗੜ੍ਹ ਚੂੜੀਆਂ।
ਲਾਗੇ ਫਤਿਹਗੜ੍ਹ ਚੂੜੀਆਂ ਨਾ, ਮਜੀਠਾ ਵੀ ਲਾਗੇ ਹੀ ਆ।
ਮਜੀਠਾ 10-11 ਕਿਲੋਮੀਟਰ ਇੱਥੇ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
98760 84919।
ਠੀਕ ਹੈ।
ਹਾਂਜੀ।
ਜ਼ਿਲ੍ਹਾ ਆਪਣਾ ਗੁਰਦਾਸਪੁਰ ਆ ਤੇ ਲਾਗੇ ਪਰ ਸ਼ਹਿਰ ਆਪਣਾ ਅੰਮ੍ਰਿਤਸਰ ਪੈ ਜਾਂਦਾ ਹੈ ਨਾ?
ਅੰਮ੍ਰਿਤਸਰ, ਹਾਂਜੀ, 28 ਕਿਲੋਮੀਟਰ ਪੈ ਜਾਂਦਾ। ਤੇ ਬਟਾਲਾ 18 ਕਿਲੋਮੀਟਰ ਜੀ।
ਠੀਕ ਹੈ।
ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਬੋਲ ਦਈਏ ਇੱਕ ਵਾਰੀ।
98760 84919।
ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ। ਕਾਫੀ ਖੂਬਸੂਰਤ ਵੈੜਾਂ ਵਾਂ ਜਿਹੜੀਆਂ ਦੋਵੇਂ। ਬੜਾ ਪਿਆਰਾ ਜਿਹਾ ਫੇਸ ਹੈ, ਛੋਟਾ ਜਿਹਾ ਫੇਸ ਇਹਦਾ, ਥੋੜਾ ਡਰਦੀ ਡਰਦੀ ਆ। ਆ ਥਣ ਇਹਦੇ ਲਾਗੇ ਤੋਂ ਇੱਕ ਵਾਰੀ ਦੇਖ ਸਕਦੇ ਜੇ, ਚੰਗੇ ਗੈਪ ਤੇ ਆ ਤੇ ਚੰਗੇ ਸਾਈਜ਼ ਦਾ ਥਣ ਆ ਜਿਹੜਾ। ਕਿੰਨਵਾਂ ਸੂਆ ਅੱਜ ਵੀਰ ਜੀ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਜੇ, ਚਾਰ ਦੰਦ ਜੇ ਮੂੰਹ।
ਅੱਛਾ।
ਹਾਂਜੀ।
ਠੀਕ ਹੈ।
ਇਹਨੂੰ ਮਹੀਨਾ ਹੋ ਗਿਆ ਇਹ ਸੂਈ ਨੂੰ ਤੇ ਵੱਛਾ ਉਹਨਾਂ ਕੋਲ ਮਰ ਗਿਆ।
ਬੱਚਾ ਨਹੀਂ ਹੈਗਾ।
ਪਤਾ ਵੱਛਾ ਕੋਈ ਸਾਂਭਦਾ ਨਹੀਂ ਗਿਆ।
ਹਾਂਜੀ।
ਵੱਛੀ ਚਲੋ ਪਾਲ ਲੈਂਦੇ ਆ। ਤੇ ਹੁਣ ਇਹਦੇ ਕੋਲ ਦੁੱਧ 10 ਲੀਟਰ ਹੋਊਗੀ, 9 ਦੀ ਪੂਰੀ ਗਾਰੰਟੀ।
ਅੱਛਾ।
ਹਾਂਜੀ।
9 ਲੀਟਰ ਪੱਕਾ ਦੁੱਧ ਜਿਹੜਾ ਹੈਗਾ ਵਾ।
ਹਾਂਜੀ, ਪੱਕਾ।
ਠੀਕ ਹੈ।
ਹਾਂਜੀ।
ਖੋਲੋ ਹਾਂ ਫਿਰ ਤੋਰ ਦਈਏ। ਦੰਦ ਚੈੱਕ ਕੀਤੇ ਤੁਸੀਂ ਇਹਦੇ?
ਹਾਂਜੀ, ਆਹ ਵੇਖੋ।
ਥੋੜਾ ਡਰਦੀ ਆ, ਫਿਰ ਵੀ ਤੁਹਾਨੂੰ ਕੋਸ਼ਿਸ਼ ਕਰਦੇ।
ਚਾਰ ਦੰਦ।
ਆਹ ਦੇਖ ਸਕਦੇ ਜੀ। ਛਿੱਗੀ ਤੇ ਜਿਹੜੇ ਪੁੱਟੇ ਆ, ਛਿੱਗੀ ਜਿਹੜੀ ਦਈ ਬਰਾਬਰ ਕਰਨਾ। ਅਜੇ ਬਰਾਬਰ ਨਹੀਂ ਕੀਤੇ, ਅੱਧ 'ਚ ਹੀ ਆ। ਬਾਕੀ ਥਣ ਬੜਾ ਪਿਆਰਾ ਲੱਗਾ ਇਹਦੇ ਕੋਲ। ਦੁੱਧ ਮੌਕੇ ਤੇ ਜਿਹੜਾ 9 ਲੀਟਰ ਜਿਹੜਾ ਕਹਿੰਦੇ ਕਿ ਪੱਕਾ ਹੈਗਾ ਵਾ। ਅੱਜ ਲੈ ਆਓ ਜੀ। ਬਾਕੀ ਦੋਵੇਂ ਸੂਈਆਂ ਸਵਾਈਆਂ, ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ। ਬਿਲਕੁਲ ਕੰਪੈਕਟ ਜਿਹਾ ਹਵਾਨਾ ਵਾ ਜਿਹੜਾ ਇਹਦਾ।
ਬਾਕੀ ਠੰਡੀ ਠੰਡੀ।
ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੀਰ ਜੀ, ਜੇ ਤੇ ਚਲੋ ਬੱਚਾ ਹੁੰਦਾ, ਹਾਂਜੀ, ਫੇਰ ਤੇ 35-36 ਹਜ਼ਾਰ ਦੀ ਹੈਗੀ।
ਹਾਂਜੀ।
ਹੁਣ 30,000 ਦੀ ਦੇ ਦਿੰਦੇ।
30,000 ਦੀ ਨਹੀਂ ਜਾਣੀ, ਵਿੱਚ ਮਾਣ ਕਰ ਦਈਏ ਹੋਰ।
2000 ਕਰ ਦਾਂਗੇ, 28,000 ਦੇ ਦਈਏ।
ਜੈਸ ਨੋ, ਬਿਲਕੁਲ ਜਿੱਥੇ 200 ਛੋਟ ਹੀ ਹੋਣੀ ਉੱਥੇ ਮੁਕਾਈਏ ਨਾ ਤੁਹਾਡਾ।
26,000 ਦੀ ਦੇ ਦਾਂਗੇ।
ਅੱਛਾ।
ਹਾਂਜੀ।
26,000 ਦੀ ਦੇ ਦੋਗੇ? ਠੀਕ ਹੈ। ਬਾਕੀ ਚਲੋ ਕੋਈ ਫੋਨ ਲਾਵੇ, ਮਾਣ ਤਾਣ ਥੋੜਾ ਬਹੁਤਾ ਮੌਕੇ ਤੇ ਹੋ ਜਾਏ।
ਦਾਂਗੇ ਜੀ, ਥੋੜਾ ਬਹੁਤ ਕਰ ਦਾਂਗੇ।
ਠੀਕ ਹੈ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹ ਵੀ ਕਾਫੀ ਖੂਬਸੂਰਤ ਵੈੜ ਆ, ਚੰਗੇ ਕੱਦ ਕਾਠ ਵਾਲੀ ਆ।
ਤੇ ਦੁੱਧ ਵਾਲੀਆਂ ਨਿਸ਼ਾਨੀਆਂ ਇਹਦੀਆਂ ਵੀ ਚੰਗੀਆਂ ਵਾ, ਥੋੜਾ ਡਰਦੀ ਆ ਸਾਡੇ ਤੋਂ। ਮਿਲਕ ਵੇਨ ਵੀ ਆਪਾਂ ਦੇਖ ਸਕਦੇ ਕਾਫੀ ਚੰਗੀ ਲੱਗੀ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਇਹਦੇ ਕੋਲ ਕਿੰਨਾ ਜੀ ਦੁੱਧ ਵੀਰ ਜੀ?
ਇਹਦੇ ਕੋਲ ਵੀਰ ਜੀ 8 ਕਿਲੋ ਦੁੱਧ ਜੀ।
ਹੈਗਾ ਪੱਕਾ ਦੁੱਧ 8 ਲੀਟਰ?
ਪੱਕਾ, ਹਾਂਜੀ, 8 ਕਿਲੋ।
ਠੀਕ ਆ।
ਹਾਂਜੀ।
ਤੋਰੋ ਹਾਂ।
ਬਾਕੀ ਇਹ ਵੀ ਦੁੱਧੋਂ ਤੁਰੂਗੀ, ਵੰਡ ਵੁੰਡ ਹੁਣ ਪਿਆ, ਸਾਡੇ ਕੋਲ ਕੱਲ੍ਹ ਹੀ ਆਈ ਜੀ।
ਅੱਛਾ।
ਹਾਂਜੀ।
ਠੀਕ, ਬਾਕੀ ਇਹ ਹੈ ਕਿ ਇਹੋ ਜਿਹੀ ਵੈੜ ਦੀ ਕੋਈ ਸਾਂਭ ਕਰੇ, ਦੁੱਧ ਇਹਨੇ ਦਈ ਜਾਣਾ ਵਾ।
ਬਾਕੀ ਡੇਢ ਮਹੀਨੇ ਦੀ ਬਣੀ ਜੇਗਾ। ਹਾਂਜੀ, ਅਸੀਂ ਚੈੱਕ ਨਹੀਂ ਕਰਾਈ।
ਅੱਛਾ, ਚੈੱਕ ਪਾਸ। ਠੀਕ ਹੈ।
ਹਾਂਜੀ।
ਤੋਰ ਦੋ ਇੱਕ ਵਾਰੀ ਫਿਰ ਇਹਨੂੰ। ਥੋੜਾ ਜਿਹਾ ਇਸ ਤਰ੍ਹਾਂ ਡਰਦੀ ਆ, ਲੱਗ ਗਿਆ ਤਾਂ। ਬਾਕੀ ਉਸ ਤਰ੍ਹਾਂ ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਰੰਗ ਰੂਪ ਦੀ ਵੀ ਚੰਗੀ ਆ, ਵੇਲ ਵੀ ਚੰਗੀ ਆ। ਇਹ ਆ ਕਿ ਇਹੋ ਜਿਹੀ ਗਾਂ ਕੋਈ ਤਿਆਰ ਹੁੰਦੀ ਆ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ ਆ। ਲੈ ਜਾ ਵੀਰ ਜੀ। ਹੈ ਚੰਗੇ ਦੁੱਧ ਵਾਲੀ ਆ, ਉਸ ਤਰ੍ਹਾਂ ਸੱਜਰ ਹੈਗੀ ਵੀ ਵੈੜ ਹੀ ਆ।
ਬਾਕੀ ਵੀਰ ਜੀ ਇਹ ਵੀ ਠੰਡੀ ਹੁੰਦੀ, ਉਦਾਂ ਡਰਦੀ ਮਾੜੀ ਮੋਟੀ।
ਹੈਗੀ ਠੰਡੀ ਧੀਰੀ ਆ ਵੀ, ਉਸ ਤਰ੍ਹਾਂ ਹੀ ਡਰਦੀ ਆ।
ਹਾਂਜੀ।
ਠੀਕ ਹੈ ਜੀ। ਤੇ ਇਹਦਾ ਵੀਰ ਜੀ ਕਿੰਨਾ ਮੁੱਲ ਰੱਖਣਾ ਫਿਰ ਆਪਾਂ?
ਇਹਦਾ ਵੀਰ ਜੀ ਜਾਇਜ਼ ਹੀ ਕਰਦੇ ਨੇ, ਬਾਕੀ ਚਲੋ ਬਾਕੀ ਵੱਛੀ ਚੰਗੀ ਆ। ਚਲੋ ਗਾਂ ਨਿਕਲ ਆਵੇ ਤੇ ਉਹ 70-80 ਹਜ਼ਾਰ ਦੀ ਆ।
ਹਾਂਜੀ। ਹਾਂਜੀ।
ਤੇ ਹੁਣ ਇਹ 27,000 ਦੇ ਦਈਏ।
ਨਹੀਂ, 27,000 ਦੀ ਨਾ ਦਈਏ।
ਵੱਛੀ ਚੰਗੀ ਹੈ ਵੀਰ ਜੀ।
ਕਰਦੀ ਹੈ ਮਾਨ ਜਾਇਜ਼ ਜਿਹਾ ਕਰਦੀ ਹੈਗਾ।
25,000 ਦੀ ਦੇ ਦਾਂਗੇ।
ਚਲੋ 25 ਚੋਂ ਹਜ਼ਾਰ ਛੋਟ ਕਰ ਦਿਓ ਫਿਰ।
ਚਲੋ 24,000 ਦੀ ਦੇ ਦਾਂਗੇ ਵੱਛੀ। ਹਾਂਜੀ, ਬਾਕੀ ਡੇਢ ਮਹੀਨੇ ਦੀ ਬਣੀ ਹੈ, ਅਗਲੀ ਨਿਕਲ ਆਵੇ ਅਗਲੀ ਕਿਸਮਤ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਸ ਵੀਰ ਜੀ, ਆਪਣੀ ਚਵਾਈ ਕਰਕੇ ਪਾਸ ਕਰ ਤਸੱਲੀ ਕਰਕੇ।
ਤਸੱਲੀ ਕਰਕੇ ਖੜੋ ਹਨਾ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਪਾਸ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।